ਕੱਲ੍ਹ ਦੇ ਦੁੱਖ ਸੁੱਖ ਤੇ ਇਹੋ ਹੀ ਨੇ ਨਾ ਸਾਡੇ ਲਈ। ਗੁਰਬਾਣੀ ਨੂੰ ਗੁਰਬਾਣੀ ਦੇ ਦੁਆਰਾ ਸਮਝੋਗੇ ਜੀ, ਸਾਡੇ ਦੁੱਖਾਂ ਦਾ ਤੇ ਗੁਰੂ ਸਾਹਿਬਾਨ ਦੇ ਦੁੱਖਾਂ ਦਾ ਕੋਈ ਵੀ ਮੇਲ ਨਹੀਂ ਹੈ, ਕਿਤੇ ਵੀ ਮੇਲ ਨਹੀਂ ਖਾਂਦੇ ਸਾਡੇ ਦੁੱਖ ਸੁੱਖ ਉਹਨਾਂ ਦੇ ਨਾਲ। ਅਸੀਂ ਤੇ ਇੱਕ ਅਲੱਗ ਐਂਗਲ ਤੋਂ ਚੱਲ ਰਹੇ ਹਾਂ ਜ਼ਿੰਦਗੀ ਨੂੰ ਲੈ ਕਰਕੇ, ਅਲੱਗ ਬਿਲਕੁਲ ਡਿਫਰੈਂਟ ਰਾਹ ਤੇ ਚੱਲ ਰਹੇ ਹਾਂ, ਵੱਖਰੇ ਰਸਤੇ ਤੇ ਚੱਲ ਰਹੇ ਹਾਂ ਕਿ ਬਸ ਮੈਂ ਸੈੱਟ ਹੋ ਜਾਵਾਂ, ਮੇਰੇ ਬੱਚੇ, ਮੇਰਾ ਪਰਿਵਾਰ, ਅਸੀਂ ਆਪਣੇ ਆਪ ਨੂੰ ਇੰਨੇ ਚੰਗੇ ਕਰ ਲਈਏ ਬਸ ਸਾਨੂੰ ਲੋੜ ਨਾ ਪਵੇ। ਅਗਲਾ ਪ੍ਰਸ਼ਨ ਮੈਂ ਨਾਲ ਬੋਲਣਾ ਏ ਕਿ ਅਸੀਂ ਸੈੱਟ ਹੋ ਜਾਈਏ, ਅਸੀਂ ਸਮਾਜ ਤੋਂ, ਅਸੀਂ ਲੋਕਾਂ ਤੋਂ ਅਸੀਂ ਕੀ ਲੈਣਾ ਹੈ। ਕਈ ਵਾਰ ਨਾ ਜੀ ਇੱਕ ਆਹ ਲਫ਼ਜ਼ ਵਰਤ ਦਿੰਦੇ ਹਾਂ ਅਸੀਂ, ਅਸੀਂ ਸਮਾਜ ਤੋਂ ਕੀ ਲੈਣਾ ਹੈ, ਮੇਰੇ ਬੱਚੇ ਸੈੱਟ ਨੇ, ਮੇਰਾ ਪਰਿਵਾਰ ਸੈੱਟ ਹੈ, ਆਪਾਂ ਲੋਕਾਂ ਤੋਂ ਕੀ ਲੈਣਾ ਹੈ। ਆਪ ਬੜਾ ਹੀ ਗਹਿਰੇ ਤਲ ਤੇ ਜਾ ਕੇ ਇਹ ਗੱਲ ਨੂੰ ਸੋਚਿਓ, ਜੇ ਜਗਤ ਦੇ ਮਾਲਕ ਧੰਨ ਗੁਰੂ ਨਾਨਕ ਪਾਤਸ਼ਾਹ ਪਹਿਲੀ ਜਾਮੇ ਤੇ ਹੀ ਇਹ ਗੱਲ ਕਹਿ ਦਿੰਦੇ, ਆ ਲੋਕ ਕੱਟੇ ਵੱਢੇ ਜਾ ਰਹੇ ਨੇ, ਲੋਕਾਂ ਨੂੰ ਵਰਨਾਂ ਦੇ ਵਿੱਚ ਵੰਡਿਆ ਹੋਇਆ ਏ, ਲੋਕ ਆਪਸ ਦੇ ਵਿੱਚ ਲੜ ਰਹੇ ਨੇ, ਅੱਤਿਆਚਾਰਾਂ ਨੂੰ ਸਹਿ ਰਹੇ ਨੇ, ਮੈਂ ਲੋਕਾਂ ਤੋਂ ਕੀ ਲੈਣਾ ਹੈ, ਮੈਂ ਲੋਕਾਂ ਨੂੰ ਬਚਾ ਕਰਕੇ ਕੀ ਲੈਣਾ ਹੈ, ਮੈਂ ਇੰਨੇ ਲੰਮੇ ਪੈਂਡੇ ਤੈਅ ਕਰਕੇ ਕੀ ਲੈਣਾ ਹੈ, ਲੋਕ ਮਰਦੇ ਨੇ ਮਰਨ, ਲੋਕਾਂ ਦਾ ਨੁਕਸਾਨ ਹੁੰਦਾ ਹੈ ਹੋਵੇ। ਤਾਂ ਆਪ ਬਜ਼ੁਰਗੋ ਸੋਚ ਕੇ ਵੇਖੋ ਫਿਰ ਜਿਹੜੀ ਦ੍ਰਿੜਤਾ, ਜਿਹੜੀ ਨਿਡਰਤਾ, ਜਿਹੜਾ ਨਿਰਭਉ ਨਿਰਵੈਰ ਆਦਿਕ ਸੁਭਾਅ ਸਾਡੇ ਅੰਦਰ ਆਏ ਨੇ, ਫਿਰ ਕਿਤੇ ਵੀ ਨਹੀਂ ਸੀ ਆਉਣੇ ਤੇ ਇਦਾਂ ਦਾ ਸਮਾਜ ਵੀ ਨਹੀਂ ਸੀ ਹੋਣਾ। ਨਹੀਂ ਇਸ ਤਰ੍ਹਾਂ ਕਹਿਣਾ ਚਾਹੀਦਾ ਕਿ ਅਸੀਂ ਲੋਕਾਂ ਤੋਂ ਅਸੀਂ ਸੁਧਾਰ ਕਰਕੇ ਕੀ ਲੈਣਾ ਹੈ, ਅਸੀਂ ਬਦਲ ਕੇ ਕੀ ਲੈਣਾ ਹੈ, ਸਾਰੀ ਜ਼ਿੰਮੇਵਾਰੀ ਸਾਡੇ ਸਿਰ ਤੇ ਥੋੜ੍ਹਾ ਹੈ। ਜੇ ਹਰ ਇਨਸਾਨ ਹੀ ਇਸ ਐਂਗਲ ਤੋਂ ਸੋਚਣਾ ਸ਼ੁਰੂ ਕਰ ਦੇਵੇ ਕਿ ਆਪਾਂ ਕੀ ਲੈਣਾ ਹੈ, ਤਾਂ ਫਿਰ ਆਪ ਵੇਖੋ ਸੰਸਾਰ ਦੇ ਅੰਦਰ ਕਿੰਨਾ ਕੁ ਭਲਾ ਹੋਵੇਗਾ, ਕਿੰਨੀ ਕੁ ਚੰਗਿਆਈ ਰਹਿ ਜਾਵੇਗੀ। ਵੈਸੇ ਵੀ ਅੱਜ ਜ਼ਮਾਨੇ ਦੇ ਹਿਸਾਬ ਦੇ ਨਾਲ ਪ੍ਰੈਜ਼ੈਂਟ ਸਮੇਂ ਦੀ ਗੱਲ ਕਰਨੀ ਬੜੀ ਜ਼ਰੂਰੀ ਹੁੰਦੀ ਹੈ। ਦੌੜ ਹੀ ਸਿਰਫ ਇੱਕ ਮਾਇਆ, ਮੋਹ ਮਾਇਆ ਦੀ ਹੋ ਗਈ ਹੈ। ਰਿਸ਼ਤੇ ਨਾਤਿਆਂ ਦੇ ਵਿੱਚ ਪਿਆਰ, ਕਦਰਾਂ ਕੀਮਤਾਂ ਘਟ ਗਈਆਂ ਨੇ। ਸਭ ਕੁਝ ਹੋਣ ਦੇ ਬਾਵਜੂਦ ਵੀ ਘਰਾਂ ਦੇ ਵਿੱਚ ਉਹ ਖੇੜੇ, ਉਹ ਹਾਸੇ, ਉਹ ਖੁਸ਼ੀਆਂ ਗਵਾਚ ਗਈਆਂ ਨੇ, ਕਿਉਂਕਿ ਦੌੜ ਸਿਰਫ ਇੱਕ ਮਾਇਆ ਦੀ ਹੈ, ਪੈਸੇ ਦੀ ਹੈ। ਤੇ ਜੇ ਇਹ ਇੰਨੇ ਦੈਵੀ ਗੁਣ, ਚੰਗਿਆਈਆਂ ਜਗਤ ਦੇ ਮਾਲਕ ਵੀ ਸਾਡੇ ਅੰਦਰ ਨਾ ਭਰਦੇ ਤਾਂ ਸਮਾਜ ਕਿਸ ਤਰ੍ਹਾਂ ਦਾ ਹੋਣਾ ਸੀ, ਕਿੱਦਾਂ ਦੀ ਰੂਪ ਰੇਖਾ ਹੋਣੀ ਸੀ। ਦੁੱਖ, ਮੈਂ ਵਾਪਸ ਆ ਜਾਵਾਂ, ਗੁਰੂ ਸਾਹਿਬਾਨ ਦੇ ਦੁੱਖ ਬੜੇ ਹੀ ਨਿਰਾਲੇ ਨੇ। ਉਹ ਚਾਹੁੰਦੇ ਨੇ ਸਮਾਜ ਜਾਗਰੂਕਤਾ ਦੇ ਨਾਲ ਜ਼ਿੰਦਗੀ ਜਿਉਵੇ, ਉਹ ਚਾਹੁੰਦੇ ਨੇ ਸਮਾਜ ਸਾਰੇ ਹੀ ਲੋਕ, ਕਹਿਣ ਦਾ ਤੇ ਇੱਕੋ ਹੀ ਲਫ਼ਜ਼ ਤੇ ਗੱਲ ਮੁੱਕ ਜਾਂਦੀ ਹੈ ਭਾਈ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਉਹ ਪ੍ਰਮਾਤਮਾ ਦਾ ਨੂਰ ਹੈ, ਸਾਰੇ ਹੀ ਬਰਾਬਰਤਾ ਦੀ ਜ਼ਿੰਦਗੀ ਜਿਉਣ, ਬਰਾਬਰ ਆ ਕੇ ਇਕੱਠੇ ਬੈਠਣ।
ਪਰ ਸਮੇਂ ਦੀਆਂ ਸਰਕਾਰਾਂ, ਕਿਉਂਕਿ ਰਾਜਨੀਤਿਕ ਧਿਰਾਂ ਹੁੰਦੀਆਂ ਨੇ ਜਿਹੜੀਆਂ, ਉਹ ਨਹੀਂ ਚਾਹੁੰਦੀਆਂ ਕਿ ਸਮਾਜ, ਲੋਕ ਇਕੱਠੇ ਹੋ ਕੇ ਬੈਠਣਗੇ ਤਾਂ ਉਹਨਾਂ ਲਈ ਰਾਜ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਲੋਕਾਂ ਨੂੰ ਲੜਾਉਣਾ, ਮਰਵਾਉਣਾ, ਧਰਮ ਦੇ ਨਾਮ ਤੇ, ਗ੍ਰੰਥਾਂ ਦੇ ਨਾਮ ਤੇ, ਧਾਰਮਿਕ ਅਸਥਾਨਾਂ ਦੇ ਨਾਮ ਤੇ ਇਹ ਖੇਡਾਂ ਫਿਰ ਉਹ ਖੇਡ ਨਹੀਂ ਸਕਦੇ ਜੇ ਲੋਕ ਇੱਕ ਹੀ ਇਹ ਝੰਡੇ ਦੇ ਥੱਲੇ ਆ ਕੇ ਇਕੱਠੇ ਹੋ ਜਾਣਗੇ, ਇੱਕ ਹੀ ਛਤਰ ਛਾਇਆ ਦੇ ਥੱਲੇ ਆ ਕੇ ਇਕੱਠੇ ਬੈਠ ਜਾਣਗੇ ਤਾਂ ਲੋਕਾਂ ਨੂੰ ਲੜਾਉਣਾ ਮਰਵਾਉਣਾ ਫਿਰ ਸੌਖੀ ਖੇਡ ਨਹੀਂ, ਲੋਕ ਜਾਗ ਜਾਂਦੇ ਨੇ। ਤਾਂ ਗੁਰੂ ਸਾਹਿਬਾਨ ਦੇ ਦੁੱਖ ਬੜੇ ਨਿਰਾਲੇ ਨੇ ਜੀ। ਉਹਨਾਂ ਦੇ ਲਈ ਕੋਈ ਵੀ ਸੰਸਾਰ ਦਾ ਇੱਕ ਆਪ ਸੁੱਖ ਲੱਭ ਕੇ ਵੇਖੋ ਕਿਤੇ, ਕਿ ਕੋਈ ਸੰਸਾਰ ਦੀ ਕੋਈ ਮੋਹ ਮਾਇਆ ਦੀ ਚੀਜ਼, ਸੰਸਾਰ ਦਾ ਕੋਈ ਇੱਕ ਵੀ ਪਦਾਰਥ, ਕੋਈ ਇੱਕ ਵੀ ਰਿਸ਼ਤਾ, ਕੋਈ ਨਾਤਾ ਉਹਨਾਂ ਦੇ ਲਈ ਸੁੱਖ ਜਾਂ ਦੁੱਖ ਦਾ ਕਾਰਨ ਬਣਿਆ ਕਿਤੇ? ਫਿਰ ਆਪਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਆਵਾਂਗੇ। ਪਹਿਲਾਂ ਇਸ ਗੱਲ ਨੂੰ ਸਮਝਣਾ ਬੜਾ ਜ਼ਰੂਰੀ ਹੈ, ਕਿਹੜੀ ਮਨਸ਼ਾ, ਕਿਹੜੀ ਭਾਵਨਾ, ਕਿਹੜੇ ਅੰਦਰ ਦੀ ਅਟੈਂਸ਼ਨ ਨੂੰ ਲੈ ਕੇ ਗੁਰੂ ਸਾਹਿਬਾਨ ਚੱਲ ਰਹੇ ਨੇ, ਫਿਰ ਅਸੀਂ ਸ਼ਹੀਦੀ ਤੇ ਪਹੁੰਚ ਸਕਦੇ ਹਾਂ। ਉਹ ਤੇ ਮੈਂ ਦੋ ਮਿੰਟਾਂ ਦੇ ਵਿੱਚ ਬਿਆਨ ਕਰਕੇ ਅੱਗੇ ਵੱਧ ਸਕਦਾ ਹਾਂ। ਸ਼ਹੀਦੀ ਆਪ ਸਭ ਨੇ ਪਹਿਲਾਂ ਵੀ ਸੁਣੀ ਹੈ, ਪਰ ਗੱਲ ਕਾਰਨ ਕਿਉਂ ਗੁਰੂ ਸਾਹਿਬਾਨ ਤੁਰਦੇ ਨੇ, ਕਿੱਥੇ ਲਿਜਾਣਾ ਚਾਹੁੰਦੇ ਨੇ ਸਾਨੂੰ। ਮੈਂ ਪੰਕਤੀ ਤੇ ਦੁਬਾਰਾ ਆਵਾਂ, ਫਿਰ ਆਪਾਂ ਇਤਿਹਾਸ ਵੱਲ ਨੂੰ ਆਉਂਦੇ ਹਾਂ। ਕਬੀਰ ਅੱਲਾ ਕੀ ਕਰ ਬੰਦਗੀ, ਇਹ ਨਹੀਂ ਕੀਤੀ। ਜਿੰਨਾ ਸਮਾਂ ਇਹ ਨਹੀਂ ਕਰਾਂਗੇ, ਓਨਾ ਸਮਾਂ ਅਸੀਂ ਜਿਹੜੇ ਸੰਸਾਰੀ ਦੁੱਖ ਨੇ ਤੇ ਰੱਬ ਦੇ ਨਾਲ ਜੁੜ ਕੇ ਜਦੋਂ ਜਿਹੜੇ ਦੁੱਖ ਮਹਿਸੂਸ ਹੁੰਦੇ ਨੇ, ਉਹ ਮਹਿਸੂਸ ਨਹੀਂ ਹੋ ਸਕਦੇ। ਕਿਉਂ ਕੋਈ ਚੰਗਾ ਭਲਾ ਵਸਦਾ ਗੁਰੂ ਨਾਨਕ ਪਾਤਸ਼ਾਹ ਪਟਵਾਰੀ ਦਾ ਪੁੱਤਰ ਹੋ ਕੇ ਸੁੱਖ, ਆਰਾਮ, ਚੈਨ ਦੀ ਜ਼ਿੰਦਗੀ ਛੱਡ ਕੇ, ਆਪਣੇ ਸੋਹਣੇ ਦੋ ਲਾਲ ਛੱਡ ਕੇ ਬਾਹਰ ਨੂੰ ਨਿਕਲ ਪੈਂਦੇ ਨੇ? ਕਿਉਂ? ਕੀ ਕਾਰਨ ਨੇ ਭਾਈ? ਕੀ ਪ੍ਰਾਪਤ ਕਰਨਾ ਹੈ ਉਹਨਾਂ ਨੇ ਲੋਕਾਂ ਤੋਂ? ਕੀ ਲੋਕ ਦੇ ਦੇਣਗੇ ਜਗਤ ਦੇ ਮਾਲਕ ਨੂੰ ਕਿ ਪਾਤਸ਼ਾਹ ਆ ਜਾਓ, ਤੁਹਾਨੂੰ ਆ ਰਾਜ ਭਾਗ ਦੇ ਦਿੰਨੇ ਆ, ਤੁਹਾਨੂੰ ਆ ਜਗੀਰਾਂ ਦੇ ਦਿੰਨੇ ਆ, ਤੁਹਾਨੂੰ ਆ ਮੋਹ ਸੋਨਾ ਚਾਂਦੀ ਦੇ ਦਿੰਨੇ ਆ? ਬਹੁਤੇ ਥਾਵਾਂ ਤੇ ਗੁਰੂ ਸਾਹਿਬਾਨ ਦੀ ਪਰਖ ਵੀ ਹੋਈ, ਬੜੇ ਢੰਗ ਦੇ ਨਾਲ ਹੋਈ, ਮਹਿਲਾਂ ਮਾੜੀਆਂ ਦੇ ਨਾਲ ਹੋਈ, ਸੋਨੇ ਚਾਂਦੀ ਦੇ ਨਾਲ ਹੋਈ, ਬਾਹਰੀ ਤਰ੍ਹਾਂ ਦੇ ਹੋਰ ਵਿਕਾਰਾਂ ਦੇ ਨਾਲ ਹੋਈ, ਪਰ ਗੁਰੂ ਸਾਹਿਬਾਨ ਨੂੰ ਉਹ ਪਦਾਰਥ ਵੀ ਨਹੀਂ ਚਾਹੀਦੇ। ਕੀ ਚਾਹੀਦਾ ਹੈ ਗੁਰੂ ਸਾਹਿਬਾਨ ਨੂੰ? ਸਾਡੇ ਲਈ ਪਹਿਲੇ ਜਾਮੇ ਤੋਂ ਲੈ ਕਰਕੇ ਪੂਰੇ ਜਗਤ ਦੇ ਲਈ ਜੇ ਉਹ ਇੰਨਾ ਵੱਡਾ ਪ੍ਰਚਾਰ ਕਰਦੇ ਨੇ, ਗੁਰਬਾਣੀ ਦਾ ਪ੍ਰਸਾਰ ਸਾਡੇ ਤੱਕ ਲਿਆਉਂਦੇ ਨੇ, ਤਾਂ ਕੀ ਕਾਰਨ ਨੇ, ਕੀ ਚਾਹੁੰਦੇ ਨੇ ਸਾਡੇ ਤੋਂ? ਸਾਡੇ ਤੋਂ ਚਾਹੁੰਦੇ ਨੇ ਭਾਈ ਕਿ ਅਸੀਂ ਉਸ ਸੱਚੇ ਅਕਾਲ ਪੁਰਖ ਪਰਮਾਤਮਾ, ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਜਾਈਏ, ਸੱਚ ਨੂੰ ਆਪਣੇ ਜੀਵਨ ਦੇ ਵਿੱਚ ਪ੍ਰਾਪਤ ਕਰੀਏ। ਮੈਂ ਕੁਝ ਦਿਨ ਪਹਿਲਾਂ ਇਹ ਗੱਲ ਕਹੀ ਸੀ, ਮਨੁੱਖ ਦੇ ਜੀਵਨ ਦਾ ਸਭ ਤੋਂ ਵੱਡਾ ਦੁੱਖ ਕੀ ਹੈ ਜੀ? ਇਹ ਤੇ ਦੁੱਖ ਸਾਨੂੰ ਲੱਗਦੇ ਨੇ ਬਾਹਰੀ ਦੁੱਖ, ਸਭ ਤੋਂ ਵੱਡਾ ਦੁੱਖ ਹੈ ਜ਼ਿੰਦਗੀ ਦੇ ਵਿੱਚ ਸੱਚ ਅੰਦਰੋਂ ਪ੍ਰਾਪਤ ਕੀਤੇ ਬਿਨਾਂ, ਸੱਚ ਅੰਦਰੋਂ ਜਾਣੇ ਬਿਨਾਂ ਹੀ ਸੰਸਾਰ ਤੋਂ ਚਲੇ ਜਾਣਾ। ਇਹ ਜ਼ਿੰਦਗੀ ਦਾ ਸਭ ਤੋਂ ਵੱਡਾ ਦੁੱਖ ਹੈ। ਇਹ ਬੜਾ ਅਮੋਲਕ ਖਜ਼ਾਨਾ ਮਿਲਿਆ ਏ ਬਜ਼ੁਰਗੋ, ਬੜਾ ਹੀ ਬੜਾ, ਜਿਹਦੀ ਕੋਈ ਕੀਮਤ ਨਹੀਂ ਹੈ ਇਸ ਜਨਮ ਦੀ, ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਇਸ ਜੀਵਨ ਦਾ। ਕਹਿੰਦੇ ਬਿਨਾਂ ਹੀ ਸੱਚ ਨੂੰ ਪ੍ਰਾਪਤ ਕੀਤਿਆਂ, ਅੰਦਰੋਂ ਸੱਚ ਨੂੰ ਜਾਣਿਆ, ਆਪਣੇ ਆਪ ਨੂੰ ਸਮਝਿਆ ਹੀ, ਕਹਿੰਦੇ ਭਲਿਆ ਵੇਖ ਤੇਰਾ ਜਨਮ ਵਿਅਰਥ ਹੀ ਚਲਿਆ ਗਿਆ, ਵਿਅਰਥ ਹੀ ਤੂੰ ਆਇਆ ਤੇ ਵਿਅਰਥ ਹੀ ਤੇਰਾ ਜਾਣਾ ਹੈ, ਕਿਸੇ ਕੰਮ ਨਹੀਂ ਆਇਆ। ਤੇ ਗੁਰੂ ਸਾਹਿਬਾਨ ਕੋਈ ਵੀ ਪਦਾਰਥ ਸਾਡੇ ਤੋਂ ਨਹੀਂ ਚਾਹੀਦਾ, ਪਰ ਇੰਨੇ ਵੱਡੇ ਦੁੱਖ ਸਹਾਰਦੇ ਹੋਏ ਵੀ। ਤੇ ਇਹ ਗੱਲ ਯਾਦ ਰੱਖਿਓ ਜੀ, ਜਦੋਂ ਵੀ ਕੋਈ ਮਹਾਨ ਪੁਰਖ, ਭਾਵੇਂ ਉਹ ਅੱਜ ਵੀ ਹੈ, ਭਾਵੇਂ ਆਉਣ ਵਾਲੇ ਸਮੇਂ ਦੇ ਵਿੱਚ ਹੈ, ਭਾਵੇਂ ਅਸੀਂ ਸਾਹਿਬਜ਼ਾਦਿਆਂ ਦੀ ਭਾਈ ਜੀਵਨ ਸਿੰਘ, ਭਾਈ ਉਦੇ ਸਿੰਘ ਜਿਹੜੇ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੁੰਦੇ ਨੇ ਲੜਦੇ, ਭਾਵੇਂ ਉਹਨਾਂ ਦੇ ਇਤਿਹਾਸ ਦੀ ਗੱਲ ਲੈ ਲਓ, ਜਦੋਂ ਵੀ ਕੋਈ ਮਹਾਂਪੁਰਖ, ਸਿਆਣਾ ਪੁਰਖ ਸਮਾਜ ਦੇ ਲਈ ਤੁਰਦਾ ਹੈ, ਆਪਣਾ ਆਪਾ ਵਾਰਦਾ ਹੈ, ਤਾਂ ਉਹਦਾ ਅਰਥ ਹੀ ਇਹ ਹੁੰਦਾ ਹੈ ਕਿ ਉਹਨੂੰ ਸਮਾਜ ਤੋਂ ਬਦਲੇ ਦੇ ਵਿੱਚ ਕੁਝ ਵੀ ਨਹੀਂ ਚਾਹੀਦਾ, ਬਦਲੇ ਦੇ ਵਿੱਚ ਪ੍ਰਾਪਤ ਕੁਝ ਵੀ ਨਹੀਂ ਕਰਨਾ, ਉਹ ਸਮਾਜ ਦਾ ਭਲਾ ਚਾਹੁੰਦਾ ਹੈ, ਆਪਣੇ ਆਪ ਲਈ ਕੁਝ ਵੀ ਨਹੀਂ ਚਾਹੁੰਦਾ। ਤੇ ਇਹ ਸੈਕਰੀਫਾਈਸ, ਇਹ ਜ਼ਿੰਮੇਵਾਰੀਆਂ, ਇਹ ਪਰ ਉਪਕਾਰ, ਇਹ ਦਇਆ, ਇਹ ਭਾਵਨਾ, ਇਹ ਵੱਡੇ ਵਿਸ਼ਾਲ ਹਿਰਦੇ ਦੇ ਨਾਲ ਕੀਤੇ ਜਾਂਦੇ ਨੇ। ਛੋਟੇ ਹਿਰਦੇ ਵਾਲਾ ਮਨੁੱਖ ਤੇ ਕਿਸੇ ਨੂੰ ਥੋੜੇ ਕਹਿ ਲਓ ਦਾਨ ਦੇ ਵਿੱਚ ਵੀ ਕਿਸੇ ਨੂੰ ਕੁਝ ਦੇਣਾ ਮੁਸ਼ਕਿਲ ਹੈ। ਵੱਡੇ ਹਿਰਦੇ ਰੱਖ ਕੇ ਚੱਲਣਾ ਪੈਂਦਾ ਹੈ ਜਦੋਂ ਸੱਚ ਦੇ ਰਾਹ ਤੇ ਚੱਲਦੇ ਹਾਂ। ਬੜੇ ਵਿਸ਼ਾਲ ਹਿਰਦੇ ਰੱਖਣੇ ਪੈਂਦੇ ਨੇ। ਅਸੀਂ ਬਜ਼ੁਰਗੋ, ਮੈਂ ਗੱਲ ਤੇ ਇੱਕ ਤੇ ਹੀ ਰੁਕਿਆ ਹੋਇਆ, ਜੇ ਗੁਰਬਾਣੀ ਇਤਿਹਾਸ ਵਾਰ-ਵਾਰ ਸੁਣ ਵੀ ਲਈਏ, ਪੜ੍ਹ ਵੀ ਲਈਏ, ਪੜ੍ਹ ਕੇ ਵੀ ਆਪਣੇ ਆਪ ਤੱਕ ਹੀ ਰੱਖ ਲਿਆ, ਸਮਾਜ ਦੇ ਵਿੱਚ ਕਦੇ ਕਿਸੇ ਦਾ ਭਲਾ ਨਹੀਂ ਕੀਤਾ, ਤਾਂ ਮਾਫ ਕਰ ਦਿਓ, ਭਲਾ ਵੀ ਅਕਲ ਦੇ ਨਾਲ ਕਰਨਾ ਹੈ। ਇਹ ਨਹੀਂ ਹੈ ਅਰਥ ਕਿ ਕਿਸੇ ਰੱਜੇ ਨੂੰ ਲੰਗਰ ਲਾ ਦਿੱਤਾ ਗੁਰਦੁਆਰੇ ਤੇ ਗੱਡੀਆਂ ਰੋਕ ਰੋਕ ਕੇ ਲਿਫਾਫੇ ਭਰ ਭਰ ਕੇ ਉਹਨਾਂ ਨੂੰ ਛਕਾਈ ਜਾਣਾ ਹੈ। ਨਹੀਂ, ਇਹ ਅਰਥ ਨਹੀਂ ਹੈ ਭਲਾ ਕਰਨ ਦਾ ਸਮਾਜ ਦੇ ਅੰਦਰ, ਕਿਉਂਕਿ ਗੁਰਬਾਣੀ ਦੀ ਪੰਕਤੀ ਤੇ ਕਹਿੰਦੀ ਹੈ, ਅਕਲੀ ਸਾਹਿਬ ਸੇਵੀਏ ਅਕਲੀ ਪਾਈਏ ਮਾਣ, ਅਕਲੀ ਪੜ੍ਹ ਕੇ ਬੁੱਝੀਏ ਅਕਲੀ ਕੀਚੈ ਦਾਨ। ਦਾਨ ਵੀ ਅਕਲ ਦੇ ਨਾਲ ਕਰਨਾ ਹੈ, ਇਦਾਂ ਹੀ ਨਹੀਂ ਤੁਰੇ ਜਾਂਦੇ ਕਿਸੇ ਨੂੰ ਪੈਸੇ ਦੇ ਦੇਣੇ ਨੇ, ਨਾ, ਇਦਾਂ ਦੀ ਗੱਲ ਨਹੀਂ। ਪਰ ਜੇ ਗਿਆਨ ਲੈਣ ਦੇ ਬਾਵਜੂਦ, ਇੰਨਾ ਗਿਆਨ ਹਾਸਲ ਕਰਨ ਦੇ ਬਾਵਜੂਦ ਜੇ ਕੋਈ ਭਲਾ ਮਨੁੱਖ ਤੂੰ ਨਹੀਂ ਕੀਤਾ, ਪਰ ਉਪਕਾਰ ਹੀ ਨਹੀਂ ਕੀਤਾ, ਤਾਂ ਫਿਰ ਵੀ ਤੇਰੀ ਜ਼ਿੰਦਗੀ, ਤੇਰੇ ਜੀਵਨ ਦਾ ਕੋਈ ਲਾਭ ਨਹੀਂ। ਜਿਸ ਗੁਰੂ ਨਾਨਕ ਦੀ ਗੋਦ ਦੇ ਵਿੱਚ ਆ ਕੇ ਬੈਠਦਾ ਏ, ਜਿਸ ਗੁਰੂ ਗੋਬਿੰਦ ਦੇ ਲਾਲਾਂ ਦੇ, ਉਹਨਾਂ ਦੇ ਬੱਚਿਆਂ ਦੇ ਤੂੰ ਗੁਣ ਗਾ ਰਿਹਾ ਏ, ਉਹ ਵੇਖ ਤੇ ਸਹੀ ਕਿਹੜੀਆਂ ਕੁਰਬਾਨੀਆਂ, ਕਿਹੜੇ ਮਹਾਨ ਕਾਰਜਾਂ ਨੂੰ ਲੈ ਕਰਕੇ ਸਮਾਜ ਦੇ ਉੱਪਰੋਂ ਉਹਨਾਂ ਨੇ ਆਪਣਾ ਆਪਾ ਕੁਰਬਾਨ ਕੀਤਾ ਹੈ, ਆਪਣੇ ਆਪ ਨੂੰ ਵਾਰਿਆ ਹੈ।
ਤੇਰਾ ਗਿਆਨ ਲੈ ਲੈਣਾ ਬੜੀ ਵੱਡੀ ਗੱਲ ਹੈ, ਦਿਨਾਂ ਨੂੰ ਮਨਾ ਲੈਣਾ ਬੜੀ ਵੱਡੀ ਗੱਲ ਹੈ। ਸੁਣਨਾ ਚਾਹੀਦਾ ਹੈ, ਸੁਣਾਂਗੇ ਤੇ ਸਮਝ ਆਵੇਗਾ, ਅੰਦਰ ਭਾਵ ਬਣੇਗਾ। ਪਰ ਕਹਿੰਦੇ ਸੁਣ ਕੇ ਆਪਣੇ ਤੱਕ ਨਾ ਰੱਖੀਂ। ਫਿਰ ਇਹ ਗਿਆਨ, ਇਹ ਸਮਝ, ਇਹ ਪਰਉਪਕਾਰ ਕਰੀਂ ਸਮਾਜ ਦੇ ਅੰਦਰ, ਕਿਤੇ ਨਾ ਕਿਤੇ ਜਾ ਕੇ ਜਿੱਥੇ ਲੱਗੇ ਤੈਨੂੰ ਕਿ ਆਹ ਗਰੀਬਾਂ ਦੀ, ਆਹ ਲੋੜਵੰਦਾਂ ਦੀ, ਮੈਨੂੰ ਆਹ ਦੋ ਕੁ ਪਰਿਵਾਰਾਂ ਦੀ ਹੀ ਮਦਦ ਕਰ ਦੇਣੀ ਚਾਹੀਦੀ, ਮੇਰੀ ਜ਼ਿੰਦਗੀ ਦਾ ਬੜਾ ਵੱਡਾ ਕਾਰਜ ਹੈ। ਆਹ ਇੱਕ ਪਰਿਵਾਰ ਦੇ ਬੱਚਿਆਂ ਨੂੰ ਮੈਂ ਪੜ੍ਹਾ ਦੇਵਾਂ, ਇਹਨਾਂ ਦਾ ਜੀਵਨ ਸੁਧਰ ਜਾਏਗਾ। ਆਹ ਇੱਕ ਘਰ ਦੇ ਵਿੱਚ ਗੁਰੂ ਨਾਨਕ ਦੀ ਜੋਤ ਜਗ ਗਈ, ਅੱਗੇ ਇਹ ਇੱਕ ਘਰ ਹੋਰ ਕਈ ਜੋਤਾਂ ਜਗਾ ਦੇਵੇਗਾ, ਅੱਗੇ ਕਈ ਹੋਰਾਂ ਨੂੰ ਵੀ ਬਦਲ ਦੇਵੇਗਾ। ਜੋਤ ਤੇ ਜਗਾਉਣੀ ਪੈਣੀ ਹੈ, ਥੋੜ੍ਹਾ ਬਹੁਤਾ ਪਰਉਪਕਾਰ ਤੇ ਕਰਨਾ ਪੈਣਾ ਹੈ। ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਸਿਰਫ ਸੁਣਨ ਤੱਕ ਸੀਮਤ ਨਹੀਂ, ਕਰਨਾ ਵੀ ਹੈ। ਉਹਨਾਂ ਨੇ ਕੀਤਾ ਏ, ਉਹਨਾਂ ਨੂੰ ਜਦੋਂ ਮਹਿਸੂਸ ਹੋਇਆ ਉਹਨਾਂ ਨੇ ਕਰਕੇ ਵਿਖਾਇਆ ਹੈ। ਅਸੀਂ ਜੇ ਸੁਣਨ ਤੱਕ ਸੀਮਤ ਵੀ ਰਹਿ ਜਾਵਾਂਗੇ ਤਾਂ ਸਿਰਫ ਸੁਣਨ ਨਾਲ ਸਮਾਜ ਨਹੀਂ ਬਦਲਦਾ। ਸੁਣਨ ਨਾਲ ਸਮਝ ਉੱਚੀ ਹੋ ਜਾਵੇਗੀ, ਕਿਉਂਕਿ ਗੁਰਬਾਣੀ ਨੂੰ ਤੇ ਸੁਣਿਆ ਸਿੱਧ ਪੀਰ ਸੁਰ ਨਾਥ, ਸੁਣਨ ਦੇ ਨਾਲ ਹੀ ਕਹਿੰਦੇ ਸਿੱਧਾਂ ਪੀਰਾਂ ਵਾਲੀ ਅਵਸਥਾ ਮਿਲ ਜਾਂਦੀ ਹੈ, ਮਿਲੇਗੀ ਜਿਹੜਾ ਸੁਣੇਗਾ। ਪਰ ਤੇਰਾ ਸੁਣ ਕੇ ਜਿਨ੍ਹਾਂ ਦੇ ਅੰਦਰ ਸੱਚ ਦਾ ਦੀਵਾ ਜਗ ਜਾਂਦਾ ਹੈ, ਜਿੱਥੇ ਫੁੱਲ ਖਿੜੇਗਾ ਉਹ ਖੁਸ਼ਬੂ ਹੋਰਾਂ ਤੱਕ ਪਹੁੰਚਾਏਗਾ, ਆਪਣੇ ਆਪ ਤੱਕ ਨਹੀਂ ਉਹਦੀ ਖੁਸ਼ਬੂ। ਜਿੱਥੇ ਗਿਆਨ ਦਾ ਦੀਵਾ ਬਲੇਗਾ ਉਹ ਗਿਆਨ ਦਾ ਦੀਵਾ ਆਪਣੇ ਆਪ ਤੱਕ ਚਾਨਣ ਨਹੀਂ ਕਰ ਰਿਹਾ, ਉਹਨੇ ਸਮਾਜ ਤੱਕ ਚਾਨਣ ਕਰਨਾ ਹੈ। ਸੂਰਜ ਨਿਕਲੇਗਾ ਤਾਂ ਉਹ ਸੂਰਜ ਆਪਣੇ ਆਪ ਲਈ ਨਹੀਂ ਨਿਕਲ ਰਿਹਾ, ਪੂਰੀ ਦੁਨੀਆ ਨੂੰ ਰੁਸ਼ਨਾ ਦਿੰਦਾ ਹੈ, ਪੂਰੀ ਦੁਨੀਆ ਦੇ ਵਿੱਚ ਚਾਨਣ ਕਰ ਦਿੰਦਾ ਹੈ। ਇਸੇ ਹੀ ਤਰ੍ਹਾਂ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਸੱਚ ਪ੍ਰਗਟ ਹੋਏਗਾ, ਜਿੱਥੇ ਸੱਚ ਵਰਤਦਾ ਹੈ, ਜਿੱਥੇ ਸੱਚ ਹੁੰਦਾ ਹੈ, ਫਿਰ ਉਹ ਆਪਣੇ ਆਪ ਤੱਕ ਸੀਮਤ ਨਹੀਂ ਰਹਿ ਸਕਦਾ, ਉਹ ਸਮਾਜ ਦੇ ਲਈ ਕੁਝ ਨਾ ਕੁਝ ਭਲਾ ਜ਼ਰੂਰ ਕਰੇਗਾ, ਉਹ ਜ਼ਰੂਰ ਕਰੇਗਾ। ਪਰ ਵਾਪਸ ਆਇਓ, ਕਬੀਰ ਅੱਲਾ ਕੀ ਕਰ ਬੰਦਗੀ। ਅੱਲਾ ਦੀ ਬੰਦਗੀ ਇਦਾਂ ਨਹੀਂ ਹੋਣੀ। ਫਿਰ ਆਇਓ, ਫਿਰ ਬੰਦਗੀ ਕਿਵੇਂ ਕੀਤੀ ਹੈ ਭਗਤ ਕਬੀਰ ਜੀ ਨੇ? ਬਾਬਾ ਕਬੀਰ ਜੀ ਨੇ ਜਦੋਂ ਬੜੇ ਹੀ ਤਾੜਨਾ ਦੇ ਸ਼ਬਦ ਵਰਤਦੇ ਹੋਏ ਕਿਹਾ ਸੀ ਨਾ ਜੀ ਉਸ ਸਮੇਂ ਵੀ ਕਿ ਜਿਉ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ। ਜ਼ਾਤਾਂ ਪਾਤਾਂ ਦੇ ਭਰਮਾਂ ਨੂੰ ਮਿਟਾਉਂਦੇ ਹੋਏ ਐਦਾਂ ਜ਼ਾਲਮ ਹਕੂਮਤ ਦੇ ਨਾਲ ਉਹਨਾਂ ਨੇ ਮੱਥਾ ਲਾਇਆ। ਫਿਰ ਲਾਉਣਾ ਪੈਂਦਾ ਏ, ਖੜਨਾ ਪੈਂਦਾ ਏ, ਤੇ ਜਿੰਨਾ ਟਾਈਮ ਮਨੁੱਖ ਖੜੇਗਾ ਨਹੀਂ। ਇੱਥੇ ਦੋ ਗੱਲਾਂ ਨੇ ਜੀ ਬਜ਼ੁਰਗੋ, ਕਈ ਵਾਰ ਅਸੀਂ ਜਜ਼ਬਾਤਾਂ ਦੇ ਭਾਵ ਦੇ ਵਿੱਚ ਹੀ ਕਈ ਗੱਲਾਂ ਬੋਲ ਦਿੰਨੇ ਆ, ਉਹਦਾ ਕੋਈ ਹੱਥ ਪੈਰ ਨਹੀਂ ਹੁੰਦਾ। ਜਜ਼ਬਾਤਾਂ ਦੇ ਵਿੱਚ ਬਿਨਾਂ ਕਿਸੇ ਸਮਝ ਤੋਂ ਵੀ ਵਾਧੂ ਦੇ ਸ਼ਹੀਦ ਬਣ ਜਾਣਾ, ਉਹਦਾ ਵੀ ਕੋਈ ਭਾਵ ਨਹੀਂ ਬਣਦਾ।
ਕਈ ਵਾਰ ਸਾਡੇ ਦਿਮਾਗਾਂ ਦੇ ਵਿੱਚ, ਸਾਡੇ ਆ ਸੁਰਤ ਦੇ ਵਿੱਚ ਭਰ ਕੁਝ ਐਸਾ ਦਿੱਤਾ ਜਾਂਦਾ ਏ ਕਿ ਇਹ ਕੌਮ ਨੇ ਸ਼ਹੀਦ ਹੀ ਹੋਣਾ ਏ, ਇਹ ਤੇ ਰੱਖਿਆ ਹੀ ਕਰਨ ਆਈ ਹੈ, ਇਹ ਤੇ ਬਚਾਉਣ ਹੀ ਆਈ ਹੈ। ਨਹੀਂ, ਇਹ ਵੀ ਠੀਕ ਨਹੀਂ ਹੈ। ਇਹਦੇ ਨਾਲ ਜਵਾਨੀ, ਨੌਜਵਾਨ ਕਈ ਵਾਰ ਬਹਿਕਾਵੇ ਦੇ ਵਿੱਚ ਆ ਕੇ, ਜਜ਼ਬਾਤਾਂ ਦੇ ਵਿੱਚ ਬਹਿ ਕਰਕੇ ਆਪਣਾ ਨੁਕਸਾਨ ਕਰਵਾਉਂਦੇ ਨੇ, ਆਪਣੀ ਕੌਮ ਦਾ ਨੁਕਸਾਨ ਕਰਵਾਉਂਦੇ ਨੇ, ਆਪਣੇ ਪਰਿਵਾਰਾਂ ਦਾ ਨੁਕਸਾਨ ਕਰਵਾਉਂਦੇ ਨੇ। ਉਹਦੇ ਨਾਲ ਕੋਈ ਵੀ ਲਾਭ ਨਹੀਂ ਹੁੰਦਾ। ਤੇ ਜੇ ਆਪ ਧਿਆਨ ਦੇ ਨਾਲ ਵੇਖੋ, ਗੁਰੂ ਸਾਹਿਬਾਨ ਦੇ ਲਾਲ ਵੀ ਚਮਕੌਰ ਦੀ ਜੰਗ ਲੜਨਾ ਨਹੀਂ ਚਾਹੁੰਦੇ। ਗੁਰੂ ਪਾਤਸ਼ਾਹ ਵੀ ਕਿਸੇ ਨੂੰ ਮਰਵਾਉਣਾ ਨਹੀਂ ਚਾਹੁੰਦੇ, ਕਿਸੇ ਨੂੰ ਸ਼ਹੀਦ ਨਹੀਂ ਕਰਵਾਉਣਾ ਚਾਹੁੰਦੇ। ਉਹ ਚਾਹੁੰਦੇ ਹੀ ਨਹੀਂ ਕਿ ਇਸ ਤਰ੍ਹਾਂ ਦੀਆਂ ਕੋਈ ਜੰਗਾਂ ਹੋਣ, ਉਹ ਚਾਹੁੰਦੇ ਹੀ ਨਹੀਂ ਕਿ ਇਸ ਤਰ੍ਹਾਂ ਦਾ ਕੋਈ ਖੂਨ ਖਰਾਬਾ ਹੋਵੇ। ਪਰ ਜਿਹੜੀ ਇੱਕ ਵਿਰੋਧੀ ਧਿਰ ਹੈ, ਜਿਹੜੀ ਜ਼ੁਲਮ ਕਰ ਰਹੀ ਹੈ, ਤੇ ਜ਼ੁਲਮ ਦੇ ਕਾਰਨ ਵੀ ਵੇਖੋ ਆਪ ਕੀ ਨੇ। ਪੁਰਾਣੇ ਸਮੇਂ ਦੇ ਵਿੱਚ ਇਤਿਹਾਸ ਪੜ੍ਹ ਕੇ ਵੇਖ ਲਓ, ਜੰਗਾਂ ਯੁੱਧਾਂ ਦਾ ਸਿਰਫ ਦੋ ਤਿੰਨ ਕਾਰਨ ਰਹੇ ਨੇ। ਜਾਂ ਤੇ ਕੋਈ ਰਾਜ ਭਾਗ ਕਾਇਮ ਕਰਨਾ ਹੈ, ਜਾਂ ਕੋਈ ਔਰਤ, ਜਾਂ ਕੋਈ ਵਿਰਾਸਤ, ਤੇ ਜਾਂ ਫਿਰ ਆਪਣੇ ਅਧਿਕਾਰ ਜਮਾਉਣੇ ਨੇ, ਲੋਕਾਂ ਨੂੰ ਦਬਾ ਕੇ ਰੱਖਣਾ ਹੈ, ਅੱਤਿਆਚਾਰ ਕਰਨੇ ਨੇ, ਬਸ ਵਾਧੂ ਦਾ ਹੀ ਸਾਮਰਾਜ ਇਕੱਠਾ ਕਰਨਾ ਹੈ। ਬਾਦਸ਼ਾਹਾਂ ਦੀਆਂ ਮਨਸ਼ਾ ਹੁੰਦੀਆਂ ਸੀ ਮੈਂ ਜਗਤ ਜਿੱਤਣਾ ਹੈ, ਦੁਨੀਆ ਤੇ ਰਾਜ ਕਰਨਾ ਹੈ, ਰਾਜ ਕਰਨ ਦੀ ਭਾਵਨਾ ਦੇ ਨਾਲ ਜੰਗਾਂ ਹੁੰਦੀਆਂ ਸੀ। ਪਰ ਇਹ ਜੰਗਾਂ ਜਿਹੜੀਆਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਪਹਿਲੇ ਜਾਮੇ ਤੋਂ ਲੈ ਕੇ ਲੜ ਰਹੇ ਨੇ, ਇਹ ਜੰਗਾਂ ਨੇ ਸਮਾਜ ਨੂੰ ਇੱਕ ਕਰਨ ਦੇ ਲਈ, ਸਮਾਜ ਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜਨ ਦੇ ਲਈ, ਸਮਾਜ ਨੂੰ ਜਾਗਰੂਕ ਕਰਨ ਦੇ ਲਈ, ਲੋਕਾਂ ਨੂੰ ਏਕੇ ਦੇ ਸੂਤਰ ਦੇ ਵਿੱਚ ਪਰੋਣ ਦੇ ਲਈ, ਸਮਾਜ ਨੂੰ ਅਣਖ ਦੇ ਨਾਲ ਜਿਉਣ ਦੇ ਲਈ, ਬਰਾਬਰਤਾ ਤੇ ਆ ਕੇ ਖੜਨ ਦੇ ਲਈ, ਇੱਕ ਕਰਨ ਦੇ ਲਈ, ਇਹ ਜੰਗਾਂ ਸੁਤੰਤਰਤਾ ਦੇ ਲਈ ਨੇ। ਕਿਤੇ ਵੀ ਇੱਕ ਜ਼ਮੀਨ ਦਾ ਇੱਕ ਪੈਰ ਵੀ ਨੱਪਣ ਦੇ ਲਈ ਨਹੀਂ, ਜ਼ਮੀਨਾਂ ਛਡਵਾਉਣ ਦੇ ਲਈ, ਸਮਾਜ ਦੇ ਦਬੇ ਕੁਚਲੇ ਲੋਕਾਂ ਨੂੰ, ਨੀਵੇਂ ਅਖਵਾਏ ਜਾਂਦੇ ਲੋਕਾਂ ਨੂੰ ਬਰਾਬਰ ਤੇ ਖੜੇ ਕਰਨ ਦੀ ਇਹ ਜੰਗ ਹੈ। ਆਪ ਬੜਾ ਹੀ ਸੁਚੇਤਤਾ ਦੇ ਨਾਲ ਇਸ ਗੱਲ ਨੂੰ ਰੱਖਿਓ। ਪੁਜਾਰੀ ਬ੍ਰਾਹਮਣ ਦੀ ਲਿਖਤ ਦੇ ਅਨੁਸਾਰ ਬਾਕੀ ਸਭ ਸ਼ੂਦਰ ਨੇ, ਉਹ ਸਿਰਫ ਆਪ ਉੱਚਾ ਹੈ, ਬਾਕੀ ਕੋਈ ਵੀ ਉੱਚਾ ਨਹੀਂ, ਕੋਈ ਵੀ ਨੀਵਾਂ, ਸਾਰੇ ਨੀਵੇਂ ਨੇ, ਉਹ ਆਪ ਹੀ ਇੱਕ ਸਿਰਮੌਰ ਹੈ, ਉੱਚਾ ਹੈ। ਇਹ ਜੰਗ ਹੈ ਇਹ ਗੁਰੂ ਨਾਨਕ ਦੇ ਸਿਧਾਂਤ ਦੀ। ਹੁਣ ਇਹ ਜੰਗ ਹੈ ਜਿਹੜੀ, ਇਹ ਜੰਗ ਜਗਤ ਦੇ ਮਾਲਕ ਗੁਰੂ ਨਾਨਕ ਪਾਤਸ਼ਾਹ ਜੀ ਲੜ ਰਹੇ ਨੇ, ਉਹਨਾਂ ਦੇ ਅਗਲੇ ਗਾਂਹ ਪ੍ਰਚਾਰਕ ਲੜ ਰਹੇ ਨੇ। ਹੁਣ ਜਦੋਂ ਭਾਈ ਚਮਕੌਰ ਦੀ ਗੜ੍ਹੀ ਦੇ ਅੰਦਰ ਸਿੱਖ ਆਪ ਵੇਖੋ ਕਈ ਦਿਨਾਂ ਦੇ, ਪਹਿਲਾਂ ਤੇ ਛੇ ਸੱਤ ਮਹੀਨੇ ਘੇਰਾ ਪਿਆ ਰਿਹਾ, ਰਸਦ ਪਾਣੀ ਤੋਂ ਵੀ ਪੇਟ ਖਾਲੀ ਨੇ, ਤੇ ਆਪ ਵੇਖੋ ਠੰਡ ਦਾ ਮੌਸਮ ਹੈ। ਆਪ ਦਾ ਇਹ ਨਾਗਪੁਰ ਦਾ ਇਲਾਕਾ ਠੀਕ ਹੈ, ਇੱਥੇ ਠੰਡ ਨਹੀਂ ਹੁੰਦੀ, ਜਿਹੜੇ ਠੰਡ ਵਾਲੇ ਇਲਾਕੇ ਨੇ ਉੱਥੇ ਵੇਖੋ।
ਤਾਂ ਉਸ ਠੰਡ ਦੇ ਮੌਸਮ ਦੇ ਵਿੱਚ ਪਹਿਲਾਂ ਤੇ ਪੇਟ ਦੇ ਵਿੱਚ, ਉਹਨਾਂ ਦੇ ਢਿੱਡ ਦੇ ਵਿੱਚ ਅਜੇ ਖੁਰਾਕ ਨਹੀਂ ਗਈ ਹੈ, ਥੱਕੇ ਹੰਭੇ ਆ ਰਹੇ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ। ਹੁਣ ਟਿਕਣਾ ਹੀ ਗੁਰੂ ਪਾਤਸ਼ਾਹ ਨੇ ਜਾਇਜ਼ ਸਮਝਿਆ ਹੈ, ਕਿਉਂਕਿ ਅੱਗਿਓਂ ਸਰਸਾ ਦੀ ਨਦੀ ਤੇ ਨਾਲ ਪਿੱਛੇ ਪਹਾੜੀ ਰਾਜੇ ਵੀ ਨੇ, ਮੁਗਲ ਵੀ ਨੇ, ਵਜ਼ੀਰ ਖਾਨ ਵਰਗੇ ਨੇ, ਸਾਰੇ ਪਾਸਿਓਂ ਘੇਰਾ ਪੈ ਰਿਹਾ ਹੈ, ਸਾਰੇ ਪਾਸੇ ਤੋਂ ਘੇਰਾਬੰਦੀ ਹੋ ਰਹੀ ਹੈ। ਇੱਕ ਪਾਸੇ ਪੂਰੇ ਭਾਰਤ ਦਾ ਬਾਦਸ਼ਾਹ ਹੈ ਔਰੰਗਜ਼ੇਬ, ਇੱਕ ਪਾਸੇ ਸਿਰਫ ਕੁਝ ਗਿਣਤੀ ਦੇ ਗੁਰਸਿੱਖ ਨੇ ਗੁਰੂ ਦੇ ਪਿਆਰੇ ਲਾਲ। ਆਪ ਵੇਖੋ ਕਿੱਡੀ ਵੱਡੀ ਪਾਵਰ ਹੈ। ਆਪ ਮਨਾਂ ਦੇ ਵਿੱਚ ਇਸ ਗੱਲ ਨੂੰ ਘਰ ਕਰਕੇ ਲੈ ਕੇ ਜਾਇਓ, ਬਰਾਬਰਤਾ ਸਮਾਜ ਦੇ ਵਿੱਚ ਕਰਨੀ, ਇਹਦੀ ਕੀਮਤ ਗੁਰੂ ਸਾਹਿਬਾਨ ਨੂੰ ਕਿੱਡੀ ਵੱਡੀ ਚੁਕਾਉਣੀ ਪਈ ਹੈ ਕਿ ਉਸ ਸਮੇਂ ਦਾ ਬਾਦਸ਼ਾਹ ਗੁਰੂ ਸਾਹਿਬਾਨ ਨੂੰ ਮਾਰਨ ਮੁਕਾਉਣ ਤੇ ਉਤਰ ਆਇਆ। ਇਹ ਗੱਲ ਛੋਟੀ ਨਹੀਂ ਹੈ, ਜੇ ਆਪ ਧਿਆਨ ਦੇ ਨਾਲ ਇਸ ਗੱਲ ਨੂੰ ਸੋਚ ਲਓ, ਸਮਝ ਲਓ। ਮਨੁੱਖਤਾ ਨੂੰ ਬਰਾਬਰ ਕਰਨ ਦੇ ਲਈ ਕਿੰਨੀ ਵੱਡੀ ਕੀਮਤ ਚੁਕਾਉਣੀ ਪੈ ਰਹੀ ਹੈ ਕਿ ਸਮੇਂ ਦਾ ਬਾਦਸ਼ਾਹ ਗੁਰੂ ਪਾਤਸ਼ਾਹ ਨੂੰ ਖਤਮ ਕਰਨ ਦੇ ਲਈ ਆ ਰਿਹਾ ਹੈ। ਇਹ ਜੰਗ ਛੋਟੀ ਹੈ ਜੀ? ਇਹ ਜੰਗਾਂ ਛੋਟੀਆਂ ਨਹੀਂ, ਉਹਨਾਂ ਦੇ ਹੁਕਮ ਲਾਗੂ ਹੋ ਰਹੇ ਨੇ। ਸਾਨੂੰ ਲੱਗਦਾ ਹੈ ਕਿ ਇਹ ਜੰਗ ਹੋ ਗਈ, ਪਰਿਵਾਰ ਵਿਛੋੜਾ ਪਿਆ, ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋ ਗਏ। ਨਹੀਂ, ਉਹ ਨਹੀਂ, ਸ਼ਹੀਦ ਹੋਣਾ ਬੜੀ ਇੱਕ ਵੱਖਰੀ ਗੱਲ ਹੈ। ਸ਼ਹੀਦੀਆਂ ਦੇ ਕਾਰਨ ਕੀ ਨੇ? ਆ ਸਾਡੇ ਵਰਗੇ ਲੋਕਾਂ ਨੂੰ ਇੱਕ ਕਰਨ ਦੇ ਲਈ, ਲੋਕਾਂ ਨੂੰ ਸੁਤੰਤਰਤਾ ਦੀ ਜ਼ਿੰਦਗੀ ਦੇਣ ਦੇ ਲਈ ਕਿ ਭਾਈ ਤੁਸੀਂ ਬੋਲ ਕੇ ਜ਼ਿੰਦਗੀ ਜਿਉਵੋ, ਜ਼ੁਲਮ ਸਹਿ ਕੇ ਜ਼ਿੰਦਗੀ ਨਾ ਜਿਉਵੋ, ਦਬੇ ਕੁਚਲੇ ਰਹਿ ਕੇ ਨਾ ਜ਼ਿੰਦਗੀ ਜਿਉਂ ਜਾਇਓ, ਅਤਿਆਚਾਰਾਂ ਨੂੰ ਸਹਿੰਦੇ ਹੋਏ ਜ਼ਿੰਦਗੀ ਨਾ ਜਿਉਂ ਜਾਇਓ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਭੈ ਕਾਹੂ ਕੋ ਦੇਤ ਨੈ ਨਹਿ ਭੈ ਮਾਨਤ ਆਣ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਣ। ਕਿ ਨਾ ਤਾਂ ਭਾਈ ਕਿਸੇ ਨੂੰ ਕੋਈ ਭੈ ਦੇਣਾ ਹੈ ਜ਼ਿੰਦਗੀ ਦੇ ਵਿੱਚ ਤੇ ਨਾ ਕਦੇ ਕਿਸੇ ਦਾ ਕੋਈ ਭੈ, ਕੋਈ ਡਰ ਮੰਨਣਾ ਹੈ। ਸੁਤੰਤਰ ਰਹਿ ਕਰਕੇ ਜ਼ਿੰਦਗੀ ਨੂੰ ਜਿਉਣਾ ਹੈ। ਤੇ ਆਪ ਵੇਖੋ, ਜਦੋਂ ਕੋਈ ਮਨੁੱਖ ਸਹਿਜ ਸੁਭਾਅ ਵੀ ਆਪਣੇ ਮਨ ਦੇ ਅੰਦਰ ਡਰ, ਸਹਿਮ ਪਾਲ ਲੈਂਦਾ ਏ ਨਾ ਜੀ, ਉਹ ਰੋਜ਼ਾਨਾ ਮਰਦਾ ਏ, ਫਿਰ ਉਹ ਜ਼ਿੰਦਗੀ ਜਿਉਂ ਨਹੀਂ ਰਿਹਾ। ਉਹ ਰੋਜ਼ਾਨਾ ਮਰ ਮਰ ਕੇ ਜ਼ਿੰਦਗੀ ਜਿਉਂਦਾ ਹੈ, ਕਿਉਂਕਿ ਉਹਦੇ ਜੀਵਨ ਦੇ ਵਿੱਚ ਇੱਕ ਸੁਤੰਤਰ ਰਹਿਣ ਦਾ ਭਾਵ ਹੀ ਨਹੀਂ ਹੈ, ਜੀਵਨ ਦੇ ਵਿੱਚ ਸੁਤੰਤਰਤਾ ਹੀ ਨਹੀਂ ਹੈ, ਨਿਡਰ ਨਹੀਂ ਹੈ ਉਹ ਮਨੁੱਖ। ਰੋਜ਼ਾਨਾ ਡਰੇਗਾ, ਰੋਜ਼ਾਨਾ ਮਰੇਗਾ। ਕਹਿੰਦੇ ਫਿਰ ਦੋ ਹੀ ਜ਼ਿੰਦਗੀ ਜਿਉਣ ਦੇ ਤਰੀਕੇ ਨੇ, ਕਹਿੰਦੇ ਇੱਕ ਤੇ ਡਰੋ, ਡੇਲੀ ਮਰੋ, ਤੇ ਜਾਂ ਫਿਰ ਕੁਝ ਕਰ ਜਾਓ, ਜਾਂ ਫਿਰ ਸਮਾਜ ਦੇ ਲਈ ਕੁਝ ਚੰਗਾ ਕਰ ਜਾਓ। ਤਾਂ ਗੁਰੂ ਦੇ ਲਾਲ, ਗੁਰੂ ਦੇ ਪਿਆਰੇ ਸਿੱਖ ਹੁਣ ਗੜ੍ਹੀ ਦੇ ਅੰਦਰ ਟਿਕਾਣਾ ਕੀਤਾ ਹੈ। ਤਾਂ ਬਾਹਰੋਂ ਭਾਈ ਪਹਾੜੀ ਰਾਜੇ, ਵਜ਼ੀਰ ਖਾਨ ਵਰਗੇ, ਜ਼ਬਰਦਸਤ ਵਰਗੇ, ਜਿਹੜੇ ਇਹ ਕਸ਼ਮੀਰ ਦੇ, ਲਾਹੌਰ ਦੇ, ਸਰਹੰਦ ਦੇ ਜਿੰਨੇ ਵੀ ਸੂਬੇਦਾਰ ਜਰਨੈਲ ਸਨ, ਆ ਕੇ ਫਿਰ ਚਮਕੌਰ ਦੀ ਗੜ੍ਹੀ ਨੂੰ ਘੇਰ ਲੈਂਦੇ ਨੇ। ਤੇ ਗੜ੍ਹੀ ਕੋਈ ਕਿਲ੍ਹਾ ਨਹੀਂ ਹੈ ਜੀ, ਇਹ ਸਿਰਫ ਇੱਕ ਜਿਵੇਂ ਵੱਡੇ ਜ਼ਿਮੀਂਦਾਰ ਪੁਰਾਣੇ ਸਮੇਂ ਦੇ ਵਿੱਚ ਕਿਸਾਨ ਆਪਣੇ ਮਾਲ ਡੰਗਰ ਦੇ ਲਈ ਇੱਕ ਖਾਲੀ ਜਗ੍ਹਾ ਉੱਚੇ ਥਾਂ ਤੇ ਵਧੀਆ ਜਗ੍ਹਾ ਬਣਾ ਲੈਂਦੇ ਸੀ ਦੇਖਭਾਲ ਦੇ ਲਈ, ਇਹ ਇੱਕ ਸਿਰਫ ਇਸ ਤਰ੍ਹਾਂ ਦੀ ਗੜ੍ਹੀ ਬਣਾਈ ਗਈ ਸੀ, ਇਹ ਕੋਈ ਕਿਲ੍ਹਾ ਵੀ ਨਹੀਂ ਸੀ। ਪਰ ਉੱਥੇ ਹੀ ਗੁਰੂ ਪਾਤਸ਼ਾਹ ਨੂੰ ਹੁਣ ਸ਼ਰਨ ਲੈਣੀ ਪਈ, ਕਿਉਂਕਿ ਸਿੱਖਾਂ ਦੇ ਸਰੀਰਾਂ ਦੇ ਅੰਦਰ ਵੀ ਹੁਣ ਇੰਨੀ ਉਹ ਸਮਰੱਥਾ ਨਹੀਂ ਸੀ ਰਹੀ ਕਿ ਲੰਮਾ ਪੈਂਡਾ ਤੈਅ ਕਰ ਲੈਣ। ਹੁਣ ਹੁਣ ਮਰਨਾ ਹੀ, ਸ਼ਹੀਦ ਹੋਣਾ ਹੀ ਉਹਨਾਂ ਦੇ ਲਈ ਇੱਕ ਕਾਰਨ, ਇੱਕ ਤਰੀਕਾ, ਇੱਕ ਢੰਗ ਰਹਿ ਗਿਆ ਸੀ। ਪਰ ਹੁਣ ਬਾਬਾ ਕਬੀਰ ਜੀ ਦੇ ਬਚਨ ਦੁਹਰਾ ਲਈਏ। ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾ ਨੰਦ। ਆਪ ਬਜ਼ੁਰਗ ਹੁਣ ਵੀ ਦੇਖਿਓ, ਹਲੇ ਵੀ ਕੀ ਮਨ ਚਾਹੁੰਦਾ ਹੈ ਕਿ ਸੰਸਾਰ ਤੋਂ ਚਲੇ ਜਾਈਏ? ਸਹਿਜ ਸੁਭਾਅ ਕੌਣ ਚਾਹੁੰਦਾ ਹੈ? ਕਦੇ ਵੀ ਨਹੀਂ, ਕੋਈ ਵੀ ਨਹੀਂ। ਇਹ ਭਾਵ ਬਣ ਗਿਆ ਕਿ ਮਨ ਦੇ ਵਿੱਚ, ਇਹ ਅਵਸਥਾ ਬਣ ਗਈ ਹੈ ਕਿ ਮਨ ਦੇ ਵਿੱਚ ਆਪਾਂ ਸ਼ਹੀਦੀ ਨੂੰ ਤੇ ਗੁਰਬਾਣੀ ਨੂੰ ਨਾਲ-ਨਾਲ ਸਮਝ ਰਹੇ ਹਾਂ। ਦੋਵੇਂ ਗੱਲਾਂ ਦਾ ਮਿਲਾਪ ਰੱਖਿਓ। ਜੇ ਗੁਰਬਾਣੀ ਸਮਝ ਨਹੀਂ ਆਊਗੀ ਤਾਂ ਇਤਿਹਾਸ ਦੀ ਇੱਕ ਸਾਖੀ ਤੋਂ ਜੀਵਨ ਨਹੀਂ ਬਦਲ ਸਕਦਾ। ਜੇ ਬਦਲਣਾ ਹੈ ਤਾਂ ਉਹ ਵਾਹਿਗੁਰੂ ਕਿਰਪਾ ਕਰੇ ਬਦਲ ਜਾਵੇ, ਪਰ ਮੈਨੂੰ ਲੱਗਦਾ ਹੈ ਜੇ ਗੁਰਬਾਣੀ ਦੇ ਗਹਿਰੇ ਭਾਵ ਨੂੰ ਪਕੜ ਦੇ ਵਿੱਚ ਕਰ ਲਈਏ, ਕਬੀਰ ਜਿਸ ਮਰਨੇ ਤੇ ਜੱਗ ਡਰੇ। ਅਸੀਂ ਤੇ ਡਰਦੇ ਹਾਂ ਮਰਨ ਤੋਂ। ਜੰਗਾਂ ਦੇ ਵਿੱਚ ਨਹੀਂ ਮੈਂ ਗੱਲ ਕਰ ਰਿਹਾ ਕਿ ਅੱਜ ਕਿਸੇ ਨਾਲ ਉਦਾਂ ਹੀ ਲੜ ਕੇ ਮਰ ਜਾਓ, ਨਹੀਂ ਨਹੀਂ, ਨਾਰਮਲ ਭਾਵ ਦੇ ਵਿੱਚ ਵੀ ਬੰਦਾ ਕਦੇ ਮਰਨਾ ਨਹੀਂ ਚਾਹੁੰਦਾ। ਉਹ ਚਾਹੁੰਦਾ ਏ ਮੈਨੂੰ ਲੰਮਾ ਜੀਵਨ ਮਿਲ ਜਾਏ ਜਿਉਣ ਦੇ ਲਈ, ਇੰਨੇ ਸਾਲਾਂ ਦੀ ਮੇਰੀ ਜ਼ਿੰਦਗੀ ਹੋ ਜਾਏ, ਮੈਂ ਜ਼ਿੰਦਗੀ ਨੂੰ ਹੋਰ ਜਿਉਂ ਲਵਾਂ, ਹੋਰ ਆਨੰਦ ਮਾਣ ਲਵਾਂ, ਮੈਨੂੰ ਹਲੇ ਵੀ ਜਾਣਾ ਨਹੀਂ ਮੈਂ ਚਾਹੁੰਦਾ ਸੰਸਾਰ ਤੋਂ। ਡਰ ਲੱਗਦਾ ਏ ਕਿਤੇ ਮੌਤ ਨਾ ਆ ਜਾਵੇ। ਮੌਤ ਦੀ ਗੱਲ ਨਾ ਕਰਿਆ ਕਰੋ ਭਾਈ, ਮੌਤ ਤੋਂ ਡਰ ਲੱਗਦਾ ਹੈ, ਪਰ ਇਹ ਆਉਣੀ ਹੈ। ਬਾਬਾ ਕਬੀਰ ਜੀ ਦਾ ਇੱਕ ਹੋਰ ਸ਼ਲੋਕ ਲੈ ਲਈਏ। ਕਹਿੰਦੇ ਕਬੀਰ ਇਹ ਤਨ ਜਾਏਗਾ ਸਕੋ ਤਾਂ ਲਿਹੋ ਬਹੋਰ, ਨਾਂਗੇ ਪਾਉ ਤੇ ਗਏ ਜਿਨ ਕੇ ਲੱਖ ਕਰੋਰ। ਕਹਿੰਦੇ ਕਬੀਰ ਇਹ ਤਨ ਨੇ ਤੇ ਜਾਣਾ ਏ, ਤੇ ਜਾਣਾ ਵੀ ਨੰਗੇ ਪੈਰ ਹੈ। ਕਹਿੰਦੇ ਉਹ ਵੀ ਗਏ ਜਿਨ੍ਹਾਂ ਕੋਲ ਲੱਖਾਂ ਕਰੋੜਾਂ ਜਾਇਦਾਦਾਂ ਦੇ ਮਾਲਕ ਸੀ। ਕਹਿੰਦੇ ਜਾਣਾ ਤੂੰ ਵੀ ਹੈ, ਧਿਆਨ ਰੱਖ। ਮਨੁੱਖ ਤੇ ਇਦਾਂ ਸਮਝਦਾ ਏ। ਅੱਜ ਆਪਾਂ ਨਾਲ ਭਾਈ ਪਰਿਵਾਰ ਵੱਲੋਂ ਮੈਂ ਥੋੜਾ ਜ਼ਿਕਰ ਕਰ ਦੇਵਾਂ, ਸਵਰਗਵਾਸੀ ਭਾਈ ਹਰਭਜਨ ਸਿੰਘ ਜੀ ਦੇ ਪਰਿਵਾਰ ਵੱਲੋਂ ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਰਖਵਾਏ ਗਏ ਸੀ, ਉਹਨਾਂ ਦੇ ਅੱਜ ਭੋਗ ਵੀ ਪਾਏ ਗਏ ਨੇ। ਉਸ ਦੇ ਸੰਬੰਧ ਦੇ ਵਿੱਚ ਵੀ ਥੋੜੀ ਮੈਂ ਵਿਚਾਰ ਕਰ ਦੇਵਾਂ। ਤਾਂ ਮਨੁੱਖ ਤੇ ਇਦਾਂ ਸਮਝਦਾ ਏ ਕਿ ਮੈਂ ਹੁਣ ਕਿਸੇ ਨੂੰ ਆਹ ਸ਼ਮਸ਼ਾਨ ਘਾਟ ਵਿੱਚ ਫੂਕ ਆਇਆ, ਮੇਰੀ ਤੇ ਕਦੇ ਮੌਤ ਆਉਣੀ ਹੀ ਨਹੀਂ। ਬੜਾ ਬੰਦਾ ਇਦਾਂ ਖਿੜਿਆ ਜੇ ਵਾਪਸ ਆ ਜਾਂਦਾ ਏ, ਹੱਸਦਾ ਜੇ ਵਾਪਸ ਆ ਜਾਂਦਾ ਏ। ਕਈ ਤੇ ਗੱਲਾਂ ਵੀ ਇਸ ਢੰਗ ਦੇ ਨਾਲ ਉੱਥੇ ਵੀ ਹਾਸੇ ਦੀਆਂ ਗੱਲਾਂ ਕਰ ਰਹੇ ਹੁੰਦੇ ਨੇ। ਉਹ ਮਨ ਦੇ ਵਿੱਚ ਭਾਵ ਹੀ ਨਹੀਂ ਬਣ ਰਿਹਾ ਗਹਿਰਾ ਕਿ ਗੁਰਬਾਣੀ ਇਹ ਸੱਚ ਜੋ ਅੱਖਾਂ ਦੇ ਸਾਹਮਣੇ ਵਰਤ ਰਿਹਾ ਏ, ਇਹ ਮੇਰੇ ਨਾਲ ਵੀ ਹੋ ਜਾਣਾ ਏ।
ਇਹ ਬੰਦਾ ਕਦੇ ਵੀ ਇਸ ਗੱਲ ਤੋਂ ਜਾਗਰੂਕ ਨਹੀਂ ਜੀ ਰਹਿੰਦਾ ਕਿ ਮੌਤ ਆ ਗਈ ਹੈ, ਮੌਤ ਲੱਗ ਗਈ ਹੈ। ਹਰ ਬੰਦੇ ਨੂੰ ਲੱਗਦਾ ਹੈ ਮੌਤ ਬੜੀ ਦੂਰ ਹੈ, ਇਹ ਬੰਦਾ ਕਦੇ ਨਹੀਂ ਸੋਚਦਾ। ਤੇ ਜੇ ਪੂਰੀ ਗੁਰਬਾਣੀ ਨੂੰ ਆਪ ਧਿਆਨ ਦੇ ਨਾਲ ਪੜ੍ਹੋ, ਸਭ ਤੋਂ ਵੱਧ ਗੁਰਬਾਣੀ ਦੇ ਵਿੱਚ ਮੌਤ ਤੇ ਗੱਲ ਕੀਤੀ ਗਈ ਹੈ, ਮੌਤ ਨੂੰ ਯਾਦ ਰੱਖਣ ਤੇ ਗੱਲ ਕੀਤੀ ਗਈ ਹੈ, ਮਰਨ ਤੇ ਗੱਲ ਕੀਤੀ ਗਈ ਹੈ ਕਿ ਭਲਿਆ ਮਨੁੱਖ, ਇਨਸਾਨ, ਹੇ ਬੰਦਿਆ, ਆਪਣੇ ਅੰਤਿਮ ਦਿਨਾਂ ਨੂੰ, ਆਪਣੀ ਮੌਤ ਨੂੰ ਯਾਦ ਰੱਖ ਤਾਂ ਕਿ ਤੂੰ ਸਮਾਜ ਦੇ ਵਿੱਚ ਸੌਖਿਆਂ ਤੇ ਸਹੀ ਢਿੰਗੇ ਢੰਗ ਦੇ ਨਾਲ ਜ਼ਿੰਦਗੀ ਨੂੰ ਬਤੀਤ ਕਰ ਸਕੇ। ਪਰ ਬੰਦਾ ਭੁੱਲ ਜਾਂਦਾ ਹੈ, ਬੰਦਾ ਵਿਸਾਰ ਦਿੰਦਾ ਹੈ ਕਿ ਮੈਂ ਮਰਨਾ ਹੈ, ਵਿਸਰ ਗਿਆ ਹੈ ਮਰਨਾ। ਕਹਿੰਦੇ ਵਿਸਰ ਹੀ ਗਿਆ, ਸੰਸਾਰ ਦੇ ਰਸਾਂ ਕਸਾਂ ਦੇ ਵਿੱਚ ਐਦਾਂ ਆਨੰਦ ਲੈ ਰਿਹਾ, ਕਹਿੰਦੇ ਜਿਵੇਂ ਸਦਾ ਹੀ ਇੱਥੇ ਰਹਿ ਜਾਣਾ ਹੈ। ਮਰਨ ਲਿਖਾਏ ਮੰਡਲ ਮੈਂ ਆਏ, ਕਹਿੰਦੇ ਤੂੰ ਆਪਣਾ ਮਰਨਾ ਤੇ ਲਿਖਾ ਕੇ ਆਉਣਾ ਹੈ, ਤੇਰਾ ਜਨਮ ਹੋ ਜਾਣਾ ਹੀ ਤੇਰੇ ਮਰਨ ਦੀ ਨਿਸ਼ਾਨੀ ਹੈ। ਤੂੰ ਜਾਏਗਾ, ਜਾਣਾ ਹੀ ਪੈਣਾ ਹੈ, ਕੋਈ ਢੰਗ ਨਹੀਂ ਇੱਥੇ ਰਹਿਣ ਦਾ। ਇੱਕ ਸਾਖੀ ਨਾਲ ਮੈਂ ਥੋੜ੍ਹੀ ਜਿਹੀ ਇੱਥੇ ਬਿਆਨ ਕਰ ਦੇਵਾਂ। ਕਹਿੰਦੇ ਜਦੋਂ ਕੋਈ ਮਹਾਤਮਾ ਬੁੱਧ ਦੇ ਕੋਲ ਜਾਂਦਾ ਸੀ ਤਾਂ ਮਹਾਤਮਾ ਬੁੱਧ ਕਹਿੰਦਾ ਸੀ ਤਿੰਨ ਮਹੀਨੇ ਪਹਿਲਾਂ ਮਰਗਟ ਦੇ ਵਿੱਚ ਜਾਓ, ਭਾਵ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਉੱਥੇ ਰਹੋ। ਆਪਣੇ ਭਿਕਸ਼ੂਆਂ ਨੂੰ, ਆਪਣੇ ਸੇਵਕਾਂ ਨੂੰ ਕਹਿ ਦਿੰਦਾ ਸੀ ਉੱਥੇ ਵੇਖੋ ਕਿੰਨੇ ਲੋਕ ਆ ਕੇ ਮਰ ਰਹੇ ਨੇ, ਕਿੰਨੇ ਲੋਕ ਆ ਇਸ ਦੁਨੀਆ ਤੋਂ ਜਾ ਰਹੇ ਨੇ। ਕਹਿੰਦੇ ਜਦੋਂ ਰੋਜ਼ਾਨਾ ਵੇਖੋਗੇ ਕਿ ਲੋਕ ਜਾ ਰਹੇ ਨੇ ਤਾਂ ਤੁਹਾਡੇ ਜੀਵਨ ਦੇ ਵਿੱਚ ਵੀ ਇੱਕ ਨਾ ਇੱਕ ਦਿਨ ਤੇ ਆਵੇਗਾ ਜਦੋਂ ਬਦਲਾਵ ਆ ਜਾਵੇਗਾ।